ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਸਰਕਾਰ ਦੇ ਜ਼ੁਲਮ ਦਾ ਟਾਕਰਾ ਕਰਨ ਵਾਸਤੇ ਜੋ ਸੰਯੁਕਤ ਮੋਰਚੇ ਨੇ ਹਕਾਲ ਦਿੱਤੀ ਸੀ, ਉਹਦੇ ਵਿੱਚ ਆਪਾਂ ਸਾਰੇ ਹੀ ਹਜ਼ਾਰਾਂ ਦੀ ਗਿਣਤੀ ਵਿੱਚ ਪੂਰੇ ਪੰਜਾਬ ਦੇ ਵਿੱਚ ਡੀਸੀ ਦਫ਼ਤਰਾਂ ਦੇ ਦਫ਼ਤਰਾਂ ਮੂਹਰੇ ਜਿਹੜਾ ਵਾ ਮੋਰਚੇ ਲਾ ਕੇ, ਧਰਨੇ ਲਾ ਕੇ ਬੈਠੇ ਆ। ਕਿ ਅੱਜ ਸਰਕਾਰ ਦੇ ਜ਼ਬਰ ਦਾ ਜਿਹੜਾ ਵਾ ਉਹ ਹੈ ਆਪਾਂ ਡਟ ਕੇ ਟਾਕਰਾ ਕੀਤਾ ਵਾ। ਸਰਕਾਰ ਦਾ ਇੱਕ ਵਾਰ ਭਗਵੰਤ ਮਾਨ ਦੀ ਸਰਕਾਰ ਦਾ ਚਾਹੇ ਮੋਦੀ ਦੀ ਸਰਕਾਰ ਦਾ ਆਪਾਂ ਮੂੰਹ ਪਿੱਛੇ ਮੋੜਿਆ ਵਾ। ਜੋ ਸਰਕਾਰ ਨੇ ਪੰਜ ਤਰੀਕ ਨੂੰ ਆਪਾਂ ਚੰਡੀਗੜ੍ਹ ਜਾਣਾ ਸੀ ਆਪਣੀਆਂ ਮੰਗਾਂ ਨੂੰ ਲੈ ਕੇ, ਤੇ ਮੀਟਿੰਗ ਕਰਦਿਆਂ ਕਰਦਿਆਂ ਵਿੱਚੋਂ ਛੱਡ ਕੇ ਚਲੇ ਗਿਆ ਅਧਿਕਾਰੀ, ਆਪਣਾ ਰਵੱਈਆ ਦਿਖਾਇਆ ਤੇ ਫਿਰ ਛਾਪੇਮਾਰੀ ਸ਼ੁਰੂ ਕੀਤੀ, ਗ੍ਰਿਫਤਾਰੀਆਂ ਕੀਤੀਆਂ, ਕਿਸਾਨਾਂ ਦੇ ਘਰਾਂ ਦੇ ਵਿੱਚ ਰਾਤ ਕੰਧਾਂ ਟੱਪੀਆਂ। ਉਸ ਤੋਂ ਅੱਗੇ ਫੇਰ ਉੱਨੀ ਤਰੀਕ ਨੂੰ ਜੋ ਮੋਦੀ ਦੇ ਨਾਲ ਚਾਹੇ ਭਾਰਤੀ ਸਰਕਾਰ ਦੇ ਨਾਲ ਆਪਣੇ ਲਗਾਤਾਰ ਤੇਰਾਂ ਮਹੀਨੇ ਤੋਂ ਅੰਦੋਲਨ ਚੱਲ ਰਿਹਾ ਸੀ, ਸੱਤਵੇਂ ਗੇੜ ਦੀ ਮੀਟਿੰਗ ਦੇ ਵਿੱਚ ਜੋ ਧੋਖਾ ਕੀਤਾ ਵਾ ਉਹ ਸਾਰੀ ਦੁਨੀਆ ਜਾਣਦੀ ਆ। ਉਹ ਦੁਨੀਆ ਭਰ ਦੇ ਵਿੱਚ ਪਤਾ ਲੱਗ ਗਿਆ ਤੇ ਚਿਹਰਾ ਮੋਹਰਾ ਨੰਗਾ ਹੋ ਗਿਆ ਉਹਨਾਂ ਸਰਕਾਰਾਂ ਦਾ। ਇਹੋ ਹੀ ਭਗਵੰਤ ਮਾਨ ਕਹਿੰਦਾ ਸੀ, ਤਾਂ ਆਪਾਂ ਸੁਣਦੇ ਹਾਂ ਸਾਰੇ ਵੀ ਮੈਂ ਕਿਸਾਨਾਂ ਦਾ ਵਕੀਲ ਬਣ ਕੇ ਮੈਂ ਕਿਸਾਨਾਂ ਦੀ ਗੱਲ ਜਿਹੜੀ ਰੱਖੂੰਗਾ, ਤੇ ਸਾਨੂੰ ਉਦੋਂ ਸਮਝ ਆ ਜਾਣੀ ਚਾਹੀਦੀ ਸੀ, ਸਾਨੂੰ ਉਦੋਂ ਸਮਝ ਲੈਣਾ ਚਾਹੀਦਾ ਸੀ ਵੀ ਇਹ ਕਿਹੜੀ ਗੱਲ ਦਾ ਵਕੀਲ ਬਣ ਰਿਹਾ। ਇਹ ਵਕੀਲ ਬਣ ਰਿਹਾ ਸੀ ਮੋਦੀ ਦਾ, ਇਹ ਵਕੀਲ ਬਣ ਰਿਹਾ ਸੀ ਕਾਰਪੋਰੇਟ ਘਰਾਣਿਆਂ ਦਾ, ਵੀ ਜਿਹੜਾ ਸਾਰਾ ਕੁਝ ਪੰਜਾਬ ਦੀ ਧਰਤੀ ਤੋਂ ਮੈਂ ਤੁਹਾਡੇ ਹਵਾਲੇ ਕਰਾਉਣਾ ਵਾ। ਤੇ ਇਹਨਾਂ ਸਰਕਾਰ ਨੇ ਜਿਹੜਾ ਵਾ ਉਹ ਕਿਸਾਨੀ ਕੁਚਲਣ ਨੂੰ, ਕਿਸਾਨੀ ਨੂੰ ਦੱਬਣ ਦੀ ਜਿਹੜੀ ਆਪਣੀ ਨੀਤੀ ਉਹ ਸੀ, ਉਹ ਜੇਲ੍ਹ ਕਮਾਂਦੀ ਜਿਹੜੀ ਅੰਦਰ ਦੀ ਖੁਆਇਸ਼ ਵੀ ਮੈਂ ਵਕੀਲ ਬਣ ਕੇ ਕੰਮ ਕਰੂੰਗਾ, ਉਹ ਪੜਾਓ ਕੀਤਾ ਵਾ, ਪਹਿਲੋ ਕੀਤਾ ਵਾ। ਜੋ ਉੱਨੀ ਤਰੀਕ ਨੂੰ ਚੰਡੀਗੜ੍ਹ ਮੀਟਿੰਗ ਤੋਂ ਹੋ ਗਿਆ, ਆਪਣੇ ਦੋਨੋਂ ਫੋਰਮ ਜੋ ਕਿਸਾਨ ਮਜ਼ਦੂਰ ਏਕਤਾ ਤੇ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵੱਲੋਂ ਜੋ ਮੀਟਿੰਗ ਰੱਖੀ ਗਈ ਸੀ, ਉਸ ਮੀਟਿੰਗ ਦੇ ਵਿੱਚੋਂ ਜੋ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ। ਆਪਣੇ ਤਰਨਤਾਰਨ ਜ਼ਿਲ੍ਹੇ ਦੀ ਵਾਰੀ ਜਿਹੜਾ ਵਾ ਸ਼ੰਭੂ ਮੋਰਚੇ ਤੇ ਚੱਲ ਰਹੀ ਸੀ, ਜੋ ਤੋਂ ਹੰਢਾਇਆ ਸਾਰਾ ਕੁਝ ਉਹ ਆਪਾਂ ਸਾਰਿਆਂ ਵੇਖਿਆ ਵਾ ਵੀ ਕਿਹੋ ਜਿਹਾ ਜਿਹੜਾ ਵਹਿਸ਼ੀਆਣਾ ਕਰਕੇ ਕਿਹੋ ਜਿਹੇ ਹਾਲਾਤ ਬਣਾ ਕੇ ਉੱਥੇ ਪੁਲਿਸ ਦੀਆਂ ਧਾਰਾਂ ਚਾੜ੍ਹ ਕੇ, ਨਾਲ ਗੁੰਡੇ ਲਿਆ ਕੇ, ਜਿਨ੍ਹਾਂ ਨੇ ਨਿੱਕਰਾਂ ਪਾਈਆਂ ਹੋਈਆਂ ਸੀ ਤੇ ਲਾਗਾ ਬੰਨਿਓ ਆਪਣੇ ਚੇਤਿਆਂ ਦੇ ਟਰੈਕਟਰ ਸੱਦ ਕੇ ਜੋ ਤੋਂ ਸਾਜੋ ਸਮਾਨ ਆ, ਅਰਬਾਂ ਖਰਬਾਂ ਰੁਪਈਆਂ ਦਾ ਜਿਹੜਾ ਤਹਿਸ ਨਹਿਸ ਕਰਤਾ। ਟਰਾਲੀਆਂ ਟਰੈਕਟਰ ਜਿਹੜੇ ਆ, ਉਹ ਦੂਰ ਦੂਰ ਸੁੱਟ ਤੇ, ਕੋਈ ਲੁੱਟ ਕੇ ਲੈ ਗਏ। ਤੁਸੀਂ ਸਾਰੇ ਵੇਖ ਰਹੇ ਜੀ ਵੀ ਜਿਹੜਾ ਘਨੌਰ ਇਲਾਕੇ ਦਾ ਐਮਐਲਏ ਗੁਰਲਾਲ ਸਿੰਘ ਘਨੌਰ, ਜਿੰਨੇ ਆਪਦੇ ਘਰ ਚੋਰੀ ਕਰਕੇ ਆਪਣੇ ਟਰਾਲੇ ਖੜੇ, ਟਰੈਕਟਰ ਖੜੇ ਆ, ਉਹ ਸਾਰਾ ਕੁਝ ਇਥੋਂ ਸਾਫ਼ ਹੋ ਜਾਂਦਾ ਵਾ ਵੀ ਇਹ ਲੁਟੇਰਿਆਂ ਦੀ ਸਰਕਾਰ, ਇਹ ਚੋਰਾਂ ਦੀ ਸਰਕਾਰ, ਇਹ ਗੁੰਡਿਆਂ ਦੀ ਸਰਕਾਰ ਆ, ਜਿਹੜਾ ਇਹ ਆਪਣੇ ਉੱਤੇ ਕੰਮ ਕਰ ਰਹੀ ਆ। ਇਸ ਕਰਕੇ ਅੱਜ ਆ ਸੰਕੇਤ ਦੇ ਦਿੱਤਾ ਆਪਾਂ ਸਾਰਿਆਂ ਨੇ, ਜੋ ਗੁਰੂ ਨਾਨਕ ਸਾਹਿਬ ਦਾ ਮਿਸ਼ਨ ਸੀ। ਗੁਰੂ ਨਾਨਕ ਸਾਹਿਬ ਕਹਿੰਦਾ, ਉਹ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਉਹ ਦੁਬਿਧਾ ਦੂਰ ਜਿਹੜੀ ਆ ਸਾਡੀ ਪਹਿਲੋਂ ਹੀ ਸੀ, ਸਾਡੇ 'ਚ ਕੋਈ ਦੁਬਿਧਾ ਨਹੀਂ ਸੀ। ਠੀਕ ਆ, ਭਰਾ ਇੱਕ ਪਿਓ ਦੇ ਚਾਰ ਪੁੱਤ ਹੁੰਦੇ ਆ, ਉਹ ਵੱਖ ਹੁੰਦੇ ਆ ਜਾਂ ਖੇਤੀ ਕਰਦੇ ਆ, ਪਰ ਜਦੋਂ ਕਿਤੇ ਹਮਲਾ ਹੁੰਦਾ ਉਹਨਾਂ ਤੇ, ਉਦੋਂ ਸਾਰੇ ਇਕੱਠੇ ਹੁੰਦੇ ਆ। ਅੱਜ ਵੀ।